ਆਪਣੇ ਭਰਾ ਦਾ ਜਾਨੇ ਚੈਨਲ ਕਰੋ ਸਬਸਕ੍ਰਾਈਬ।
ਹਾਂਜੀ ਸੋਈ ਸਾਹਿਬ।
ਚਲਾ ਲਿਆ ਤੁਸੀਂ ਵੀ?
ਹਾਂ ਜੀ।
ਫਿਰ ਰਹੋ ਉਰੇ।
ਜੀ ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦਾ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਲਓ ਜੀ, ਅੱਜ ਆਈ ਬਲੌਗ ਪਿੰਡ ਕਾਕੜੇ, ਜਰੂਰਤਮਦ ਕੁੜੀਆਂ ਦੇ ਵਿਆਹ ਰੱਖੇ ਸੀ ਆਪਣੇ ਭਰਾਵਾਂ ਨੇ ਤੇ ਅੱਜ ਚੱਲਦੇ ਹਾਂ ਉੱਥੇ। ਸੱਜਣ ਮਿੱਤਰ ਆ ਰਹੇ ਆ, ਸਾਰੇ ਮਿੱਤਰ ਇਕੱਠੇ ਹੋ ਕੇ ਜਾਂਦੇ ਆ। ਅੱਜ ਆ ਦੋ ਪ੍ਰੋਗਰਾਮ। ਜਿਹੜਾ ਬੰਦਾ ਪ੍ਰੇਮ ਪਿਆਰ ਕਰਦਾ ਹਨਾ, ਫਿਰ ਬੁਲਾਉਂਦਾ ਹੀ ਆ ਯਾਰ ਦੋਸਤ ਆਪਣੇ, ਤੇ ਇਦਾਂ ਦੇ ਕੰਮਾਂ 'ਚ ਜ਼ਰੂਰ ਜਾਣਾ ਚਾਹੀਦਾ। ਤੇ ਬਾਕੀ ਇਹ ਆ ਵੀ ਜਿਨ੍ਹਾਂ ਨੇ ਮੇਰੇ ਭਰਾਵਾਂ ਨੇ ਕਰਾਇਆ ਹਨਾ ਉਪਰਾਲਾ, ਤੇ ਬਹੁਤ ਵਧੀਆ ਕਰਾਇਆ। ਤੇ ਚਲੋ ਕਿਸੇ ਦੀ ਲੋੜਵੰਦ ਧੀ ਦਾ ਵਿਆਹ ਹੁੰਦਾ ਤਾਂ ਬਹੁਤ ਵਧੀਆ ਗੱਲ ਆ, ਇਹ ਕਰਾਉਣੇ ਚਾਹੀਦੇ ਆ, ਹਰ ਪਿੰਡਾਂ 'ਚ ਇਹ ਉਪਰਾਲੇ ਹੋਣੇ ਚਾਹੀਦੇ ਨੇ। ਬਾਕੀ ਇਹ ਆ ਵੀ ਮਿੱਤਰ ਸੱਜਣ ਆ ਰਿਹਾ, ਅਸੀਂ ਚੱਲਦੇ ਆ, ਨਹਾ ਧੋ ਕੇ ਰੈਡੀ ਹੋ ਗਏ ਤੇ ਕੁਲਵਿੰਦਰ ਗਈ ਹੋਈ ਆ ਪਿੰਡ, ਤੇ ਉਹ ਅੱਜ ਨੇ ਤੀਆਂ ਉੱਥੇ, ਤੇ ਉਹ ਤੀਆਂ ਦੇ ਵਿੱਚ। ਤੇ ਬਾਕੀ ਹੁਣ ਚੱਲਦੇ ਆ, ਸੱਜਣ ਮਿੱਤਰ ਆਈ ਜਾਂਦੇ ਆ ਹੋ ਕੇ ਇਕੱਠੇ। ਮੈਂ ਆਪਣੇ ਲਈ ਗੱਡੀ ਲੈ ਕੇ ਜਾਣੀ ਆ ਤੇ ਉਸ ਤੋਂ ਬਾਅਦ ਮੈਂ ਸ਼ਾਇਦ ਰਾਤ ਨੂੰ ਪਟਿਆਲੇ ਰੁਕ ਜਾਂ, ਤੇ ਉਹ ਘਰੇ ਨਹੀਂ ਹੈਗੀ ਕੁਲਵਿੰਦਰ, ਇਸ ਕਰਕੇ ਮੈਂ ਫਾਇਦਾ ਚੱਕ ਰਿਹਾ ਤੇ ਸੱਜਣ ਮਿੱਤਰਾਂ ਕੋਲ ਗੱਲਾਂ ਬਾਤਾਂ ਕਰਾਂਗੇ। ਤੇ ਬਾਕੀ ਕੱਲ੍ਹ ਨੂੰ ਆਵਾਂਗੇ ਸ਼ਾਇਦ, ਪੱਕਾ ਨਹੀਂ, ਸ਼ਾਇਦ ਪਟਿਆਲੇ ਰੁਕ ਜਾਂ। ਤੇ ਬਾਕੀ ਚੱਲਦੇ ਹਾਂ ਜੀ, ਆਜੋ ਬਣੇ ਰਹੋ ਸਾਡੇ ਵਲੌਗ ਦੇ ਨਾਲ ਤੇ ਤੁਹਾਨੂੰ ਦਿਖਾਵਾਂਗੇ ਸਾਰਾ ਤਾਮਾ ਜਾਮਾ ਅੱਜ, ਤੇ ਬਣੇ ਰਹੋ ਜੀ ਬਲੌਗ ਦੇ ਨਾਲ। ਲਓ ਜੀ, ਪਹੁੰਚ ਗਏ ਅਸੀਂ ਕਾਕੜੇ ਪਿੰਡ। ਲੋੜ ਹੀ ਨਹੀਂ ਪੱਟੇ ਦੀ। ਹਾਂ ਜੀ, ਠੀਕ ਹੈ।
ਤੇ ਬਾਈ ਜੀ ਕੀ ਕਹਿੰਦੇ ਆ, ਬੰਦਾ ਦੇ ਨਾਲ ਸੁਣਾਂਗੇ।
ਤੇ ਸਾਡੇ ਨਾਭਾ ਵਰਿੰਦਰ ਜੀ, ਮਾਨਯੋਗ ਸਾਡੇ ਕਵੀ।
ਫੜੋ ਜੀ। ਪੀਣੀ ਕੌਫੀ?
ਹਾਂਜੀ ਸੋਈ ਸਾਹਿਬ।
ਚਲਾ ਲਿਆ ਤੁਸੀਂ ਵੀ?
ਹਾਂ ਜੀ।
ਫਿਰ ਰਹੋ ਉਰੇ। ਆਪਣੇ ਭਰਾ ਦਾ ਜਾਨੇ ਚੈਨਲ ਕਰੋ ਸਬਸਕ੍ਰਾਈਬ, ਚੈਨਲ ਸਬਸਕ੍ਰਾਈਬ ਕਰੋ ਸਾਰੇ।
ਚੱਲ ਮਗਰ ਮਗਰ ਲਾਇਆ ਜੀ ਗੱਡੀ ਹੈ, ਮਗਰ ਮਗਰ ਆ ਜਾਓ ਸਾਡੇ। ਓਕੇ ਓਕੇ ਜਾਣ, ਆ ਜਾਓ।
ਸਮਾਣੇ ਜਾਵਾਂਗੇ
ਨਾ ਪਟਿਆਲੇ।
ਠੀਕ ਠੀਕ ਠੀਕ।
ਪ੍ਰੋਗਰਾਮ ਬੜਾ ਹੋਰ ਅਟੈਂਡ ਕਰਕੇ ਨਾਲ ਦੀ ਨਾਲ।
ਠੀਕ ਠੀਕ।
ਸਕੂਟਰ ਹੈਗਾ?
ਸਕੂਟਰ ਨਹੀਂ ਲਵਾਇਆ ਤੇ ਪਤਾ ਲਵਾਉਂਦੇ ਲਵਾਉਂਦੇ ਬਸ
ਲਵਾਉਂਦੇ ਉੱਤੇ ਦੁਕਾਨ ਤੇ ਧਾਰਾਂ ਲੈ ਗਈ।
ਧਾਰਾਂ ਨਾਲ।
ਪੂਰੀਆਂ ਗੱਡੀਆਂ ਵੇਖ। ਲਓ ਜੀ, ਪਹੁੰਚ ਗਏ ਰਾਜਪੁਰੇ। ਸਨਮਾਨ ਰੱਖਦੇ ਸਾਨੂੰ ਮਿਲੇ ਹੋਏ ਸੀ। ਜਮੀ ਪੱਪੀ ਕਰਾਤੀ ਦੇਖ ਕਾਲੂ ਨੇ ਗੱਡੀ ਦੀ, ਜਮੀ ਜਮੀ ਨਾਲ ਲਾ ਦਿੱਤੀ। ਕਾਲੂ ਗੱਡੀ ਵੇਖੀ ਕਿਵੇਂ ਲਾਈ?
ਕਿਹਨੇ ਲਾਈ ਆ?
ਆ ਦੇਖੀ, ਤੂੰ ਲਾਈ ਦੇਖੀ।
ਮੈਂ ਨਹੀਂ ਲਾਈ।
ਕਿਵੇਂ ਓਏ ਵੇਖ ਸੀ।
ਉਹ ਗੱਡੀ ਕਿਹਨੇ ਲਾਈ ਆ ਓਏ? ਭੂਤ ਉਹ ਰਹਿਣ ਦੇ ਸਰਪੰਚ। ਗਲੇਲ ਚਲਾਉਂਦਾ ਰਿਹਾ ਤੂੰ ਹੁਣ ਤੱਕ, ਰਾਫਲ ਕਿਹਨੇ ਫੜਾ ਦਿੱਤੀ ਤੈਨੂੰ? ਹੈ
ਤੇਰੇ ਵਰਗੇ ਭਰਾ ਨੇ ਬਣਾਤੀ, ਹੁਣ ਉਧਰ ਨੂੰ ਚਲਾਵਾਂਗਾ।
ਵੇਖੀ ਭਰੀ ਹੋਵੇ ਕਿਤੇ, ਰੌਂਦਾ ਕਿੱਥੇ ਨਹੀਂ। ਵਿਆਹ ਤੇ ਗਏ ਸੀ ਕੁੜੀਆਂ ਦੇ ਤੇ ਉਦੋਂ ਬਾਅਦ ਸਾਨੂੰ ਰਾਜਪੁਰੇ ਪ੍ਰੋਗਰਾਮ ਸੀਗਾ। ਇੱਥੇ ਮੁੰਡੇ ਯਾਰ ਦੋਸਤ ਆ ਰਾਜਪੁਰੇ ਅੰਬਾਲਾ ਰੋਡ ਤੇ, ਉੱਥੇ ਮੁੰਡੇ ਨੇ ਕੁਸ਼ਤੀਆਂ ਕਰਾਈਆਂ ਸੀਗੀਆਂ ਤੇ ਸਾਰੇ ਭਰਾ ਹੁੰਨੇ ਪਏ ਇਕੱਠੇ। ਕੁਝ ਭਰਾ ਸਰਹੰਦ ਤੋਂ, ਰਾਜਪੁਰੇ ਤੋਂ, ਪਟਿਆਲੇ ਤੋਂ ਤੇ ਹੁੰਦੇ ਪਏ ਇਕੱਠੇ। ਐਮਐਲਏ ਸਾਹਿਬ ਆ ਰਹੇ ਨੇ ਗੁਰਲਾਲ ਘਨੌਰ, ਉਹਦੀ ਵੇਟ ਕਰ ਰਹੇ ਆ ਖੜੇ ਤੇ ਬਾਕੀ ਫਿਰ ਇਕੱਠੇ ਹੋ ਕੇ ਸਾਰੇ ਚੱਲਦੇ ਆ, ਫਿਰ ਦਿਖਾਉਂਦੇ ਆ ਤੁਹਾਨੂੰ ਕੁਸ਼ਤੀਆਂ। ਆ ਜਾਓ।
ਆ ਜਾਓ, ਆ ਜਾਓ।
ਚਲੋ
ਇੱਥੇ ਠੀਕ ਹੈ।
ਹਾਂਜੀ, ਆ ਜਾਓ, ਆ ਜਾਓ।
ਆ ਗਏ, ਆ ਗਏ ਬਾਈ, ਆ ਗਏ।
ਓਏ ਗਲਤ ਭਰੋਗੇ ਅੱਗੇ ਆ, ਇਹ ਗੱਡੀਆਂ ਲਾਤੀਆਂ ਸੀ ਆਪਾਂ ਤਾਂ ਵੀ ਕਿਤੇ ਆਹੀ ਪ੍ਰੋਗਰਾਮ ਹੈ। ਉਹ ਅੱਗੇ ਆ ਜਾਓ।
ਹੈ ਤੇ ਇਸੇ ਉਹਦਾ ਹੈ।
ਚਲੋ। ਲੋ ਵੀ ਨਾ ਬਾਹਲੀ ਭੀੜ ਸੀਗੀ ਤੇ ਗੱਡੀਆਂ ਸਾਨੂੰ ਪਿੱਛੇ ਲਾਣੀਆਂ ਪਈਆਂ, ਕਾਫੀ ਰਸ਼ ਹੈ। ਤੇ ਉਹ ਫਿਰ ਐਂ ਵੀ ਜੇ ਗੱਡੀਆਂ ਆਪਾਂ ਉੱਥੇ ਲਾ ਦਿੰਦੇ, ਅੱਗੇ ਲੈ ਜਾਂਦੇ, ਫਿਰ ਨਿਕਲਣੀਆਂ ਨਹੀਂ ਸੀ ਹੈਗੀਆਂ। ਬਾਈ ਹੋਰਾਂ ਨੇ, ਗੁਰਲਾਲ ਹੋਰਾਂ ਨੇ ਵੀ ਸਾਰੀਆਂ ਇੱਧਰ, ਐਮਐਲਏ ਸਾਹਿਬ ਨੇ ਵੀ ਪਿੱਛੇ ਲਾਤੀਆਂ ਸਾਰੀਆਂ ਤੇ ਅੱਧੇ ਕੁ ਭਰਾ ਜਾਈ ਜਾਂਦੇ ਆ ਤੇ ਅੱਧੇ ਕੁ ਪਿੱਛੇ ਜਾਈ ਜਾਂਦੇ ਆ। ਤੇ ਬਾਕੀ ਪਹੁੰਚ ਕੇ ਤੁਹਾਨੂੰ ਵਿਖਾਉਂਦੇ ਆ। ਤੇ ਵਧੀਆ ਭਰਾ ਨੇ ਇਕੱਠ ਕੀਤਾ ਸੀਗਾ।
ਹੋਇਆ ਗੱਲ ਵੀ ਕਾਲੇ ਪਹਿਲਵਾਨ ਦੇ ਨਾਲ ਔਰ ਨਾਲ ਹੀ।
ਮਾਨਕ ਜਸਪਰ ਦੇ ਨਾਲ ਵੱਡਾ ਪਿਆਰ ਹੈ।
ਮੈਂ ਨਹੀਂ ਵਿਹਲਾ ਹੋ ਸਕਦਾ
ਇਧਰ ਚੇਚੇ ਤੌਰ ਤੇ ਪੁੱਜੇ ਹੋਏ, ਬਹੁਤ ਬਹੁਤ ਧੰਨਵਾਦ ਹੈ। ਬਈ ਪਹਿਲਵਾਨ ਜਲਦੀ ਨਾਲ ਅਖਾੜੇ ਦੇ ਵਿੱਚ ਪੁੱਜੋ। ਅਗਲੀ ਗੱਲ ਕਰਦੇ ਪਹਿਲਵਾਨ ਜੀ।
ਨਿਸ਼ਾਨ ਸਿੰਘ ਸੰਧੂ, ਜ਼ਿਲ੍ਹਾ ਯੂਥ ਪ੍ਰਧਾਨ ਪਟਿਆਲਾ, ਤੇ ਨਾਲ ਗੁਰਪ੍ਰੀਤ ਸਿੰਘ ਭੱਟੀ ਸਾਡਾ ਵੀਰ ਵੀ ਭਰਾ ਜਿਹੜੇ ਵੱਡਾ ਕਾਫਲਾ ਲੈ ਕੇ ਸਾਡਾ ਵੀਰ ਜਲਵੇੜੇ ਵਾਲਾ ਭਰਾ ਕਹਿੰਦੇ ਵਧੀਆ, ਬਹੁਤ ਬਹੁਤ ਧੰਨਵਾਦ ਜੀ।
ਮਦਨਪੁਰ ਝਲੇੜੀ ਦੇ ਵਿੱਚ ਹਰ ਇੱਕ ਸਾਲ ਦੀ ਤਰ੍ਹਾਂ ਕੁਸ਼ਤੀ ਮੇਲਾ, ਕੁਸ਼ਤੀ ਦੰਗਲ ਕਹਿ ਲਈਏ, ਜਿਸ ਦੇ ਵਿੱਚ ਹਲਕੇ ਦੇ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਸਾਹਿਬਾਨ।
ਬੱਲੇ ਸੁੱਖੀ ਬੱਲੇ, ਸ਼ਾਬਾ। ਚੱਲ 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 ਚੱਲ।
ਮੈਂ ਤੇ ਫੜਨਾ ਵੀ ਨਹੀਂ ਨਾ ਹੁੰਦਾ ਮੈਂ।
ਓ ਸ਼ਾਬਾਸ਼, ਕਿਆ ਬਾਤ ਹੈ। ਧੰਨ ਦੇ ਦੇ ਨੂੰ ਵਧਾਈਆਂ ਵੀ ਵਧਾਈਆਂ ਦੇ। ਆ ਚੱਲੀਏ ਫਿਰ ਆਪਾਂ ਜੀ, ਚਲੋ ਫਿਰ।
ਐਂ ਤੁਰਦੇ ਹੀ ਲੰਘ ਜਾਣਾ ਨਾਲ ਤੇ ਆ, ਜਿੰਨੇ ਨੂੰ ਗੱਡੀ ਲਿਆਵਾਂਗੇ ਆਵਾਂਗੇ ਭੀੜ ਚ ਉਹਨੇ
ਚਲੋ ਫਿਰ ਆਜੋ, ਕੋਈ ਨਹੀਂ ਆਜੋ, ਵੇਖਦੇ ਹਾਂ।
ਉਹ ਰਹਿਣਾ ਮੁੰਡੇ ਨੇ। ਹਾਂ, ਸਿੱਧੀਆਂ ਕਰ।
ਆ ਗਿਆ।
ਆਪਾਂ ਮਿੰਟੋ ਮਿੰਟ ਨਾ ਜਾਣਾ ਫਿਰ ਚੇਂਜ ਕਰਨ ਨਾਲੋਂ ਗੱਡੀ ਵੀ ਅੰਦਰ।
ਨੱਪ ਦੇ
ਓਏ ਇੱਟੀ ਕੀ ਕਾਲੀ ਹੋਈ ਅੱਜ?
ਗਰਲਾਲ, ਗਰਲਾਲ ਨੱਪ ਦੇ।
ਚਲੋ ਠੀਕ ਆ, ਨਹੀਂ ਹੋ ਜਾਣਾ। ਨਹੀਂ, ਇਹ ਜਾਣਾ ਸਾਰਿਆਂ ਨੇ, ਇੱਕ ਮੁੰਡੇ ਨੇ ਰਹਿਣਾ ਇੱਥੇ, ਇੱਕ ਚ ਹੀ ਹੋ ਜਾਂਗੇ ਆਪਾਂ।
ਚਲੋ ਵੀ ਮਿੱਤਰੋ, ਸਨਮਾਨ ਸਮੂਨ ਰੱਖ ਲਿਆ, ਚਲੋ ਜੀ ਫਿਰ
ਚਲੋ ਪਟਿਆਲੇ ਹੋ ਜਾਂਗੇ। ਚਲੋ ਆਓ ਫਿਰ ਤੁਸੀਂ ਉਧਰੋਂ।
ਚਲੋ ਬਈ। ਆਏ ਦਵਿੰਦਰ ਓਏ, ਆਏ ਰੇਲ ਗੱਡੀਆਂ ਵੇਖ ਲੈਣਾ,
ਹਾਂ, ਜਾਂਦੀ ਰੇਲ ਟਰੱਕ ਤੇ, ਇਹ ਵੀ ਟਾਈਮ ਆਉਣਾ ਸੀ।
ਵੇਖ ਲੈਣਾ,
ਕਦੀ ਟਰੱਕ ਰੇਲਾਂ ਤੇ ਜਾਂਦੇ ਨੇ ਵੇਖ, ਅੱਜ ਰੇਲ ਟਰੱਕ ਤੇ ਜਾਣ ਡਈ ਆ।
ਦੇਖ ਲੈਣਾ, ਇਹ ਵੀ ਦਿਨ ਆਉਣੇ ਸੀ ਹਨਾ।
ਹਾਂ,
ਲਓ ਜੀ ਆ ਗਏ, ਸਾਰਾ ਕੰਮ ਕੁਮ ਨਿਬੇੜ ਕੇ ਹੁਣ ਪੀਂਦੇ ਹਾਂ ਘੈਂਟ ਜੀ ਚਾਹ, ਸਰੀਰ ਕਰਦੇ ਹਾਂ ਕੰਡੇ ਤੇ ਚਾਹ ਪੀ ਕੇ। ਕਿਹੜੀ ਪੀਏ ਬੋਲ, ਕਿਹੜੀ ਪੀਏ?
ਕੋਈ ਗੱਲ ਨਹੀਂ।
ਇੰਨਾ ਟਾਈਮ ਕਿਉਂ ਲੱਗ ਰਿਹਾ ਹੈ ਆਰਡਰ ਨੂੰ? ਮੈਂ ਕਿਹਾ ਇੰਨਾ ਟਾਈਮ ਕਿਉਂ ਲੱਗ ਰਿਹਾ ਆਰਡਰ ਨੂੰ?
ਅੱਛਾ, ਮੈਂ ਕਦੇ ਕਹਿੰਦਾ ਕੁੜੀਆਂ ਨੂੰ ਇੰਨਾ ਟਾਈਮ ਕੋਲ
ਨਹੀਂ, ਆਰਡਰ ਨੂੰ ਬਾਬੇ, ਕੁੜੀਆਂ ਵਾਲੇ ਉਹਦੇ ਚੱਕਰ 'ਚ ਨਹੀਂ ਆਉਂਦੇ।
ਇਹ ਤੇ ਗੱਲ ਹੈ, ਆਪਾਂ ਸਾਊ ਬੱਚੇ ਆ, ਘਰਦਿਆਂ ਦੇ ਸਾਊ ਜਵਾਕ, ਤਾਂ ਹੀ ਆਪਾਂ ਨੇ ਤੇ ਵਿਸ਼ਵਾਸ ਕਰਕੇ ਤੇ ਘਰਦਿਆਂ ਨੇ ਇੱਥੇ ਭੇਜੇ ਨੇ ਆਪਾਂ ਨੂੰ।
ਬਾਕੀ ਸਾਰ ਵਿਸ਼ਵਾਸ ਤੋੜਨਾ ਨਹੀਂ ਆਪਾਂ ਕਰਦੇ ਹਨਾ, ਵਿਸ਼ਵਾਸ ਤੋੜਨਾ ਨਹੀਂ।
ਵਿਸ਼ਵਾਸ ਨਹੀਂ ਤੋੜਨਾ। ਹਾਂ, ਵੇਖ ਬਾਕੀ ਆਪਾਂ ਸੋਹਣੇ ਵੇਖ ਕਿੰਨੇ ਲੱਗਦੇ ਆ, ਹੁਣੇ ਪਤਾ ਨਹੀਂ ਲਾਈਟ ਆਪਣੇ ਉੱਤੇ ਲੱਗੀ ਹਾਂ
ਨਾਲੇ ਵਿਆਹਿਆ ਮੇਰਾ ਬੰਦਾ ਹੈ ਹੀ ਸੋਹਣੇ ਆਪਾਂ। ਹੁਣ ਆਪਾਂ ਵਿਆਹੇ ਵਰੇ, ਤੂੰ ਨਹੀਂ ਹੈਗਾ, ਮੈਂ ਵਿਆਹਿਆ ਵਰਿਆ ਬੰਦਾ ਬਾਈ।
ਹਾਂ, ਆਪਾਂ ਦਾ ਕੀ ਮਤਲਬ ਪਹਿਲਾਂ ਕਹਿ ਆਪਾਂ ਨਹੀਂ, ਮੇਰੀ ਤੇ ਵੀਰ ਤੂੰ ਵੱਡੀ ਬੋਲਦੀ ਵਿਆਹ
ਹਾਂ, ਨਹੀਂ ਮੈਂ ਕਿਹਾ ਮੰਨ ਲਿਆ ਵਾ।
ਨਹੀਂ ਮੈਂ ਬਾਬੇ, ਮੈਂ ਮਸਾਂ ਹੀ ਆਰਡਰ ਆਇਆ ਹਨਾ।
ਬਸ ਬਸ।
ਸ਼ੁਕਰ ਹੈ ਭੈਣ ਚੋ। ਚੱਲ ਖਾਈਏ ਯਾਰ ਬਾਬੇ, ਭੁੱਖ ਲੱਗੀ ਪਈ।
ਬਹੁਤ ਭੁੱਖ ਲੱਗੀ।
ਹੋਰ ਪਿੰਡ ਰਿਹਾ ਨਹੀਂ ਜਾਂਦਾ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਲਓ ਜੀ, ਆਪਾਂ ਉੱਠ ਪਏ, ਸਵੇਰ ਹੋ ਗਈ ਆ, ਆਪਾਂ ਉੱਠ ਪਏ ਆ, ਪੀਂਦੇ ਹਾਂ ਚਾਹ ਪਾਣੀ, ਫਿਰ ਜਾਵਾਂਗੇ ਪਿੰਡ। ਅੱਜ ਰਾਤ ਰਹੀ ਸੀ ਪਟਿਆਲੇ ਤੇ ਮੌਸਮ ਵਧੀਆ ਹੋਇਆ ਪਿਆ ਯਾਰ। ਸਵੇਰੇ ਸਵੇਰੇ ਘੈਂਟ ਬੱਦਲ ਜੀ ਹੋਇਆ ਪਿਆ, ਬੱਦਲ ਜਿਹਾ ਘੈਂਟ ਮੌਸਮ। ਪੀਂਦੇ ਹਾਂ ਚਾਹ ਪਾਣੀ। ਲਓ ਜੀ, ਆਪਾਂ ਪਹੁੰਚ ਗਏ ਜੀ ਪਿੰਡ। ਰਾਤ ਰਹਿ ਗਈ ਸੀ ਪਟਿਆਲੇ, ਹਨੇਰਾ ਹੋ ਗਿਆ ਸੀ ਕਾਫੀ। ਉਹ ਘਰ ਹਾਜ਼ਰੀ ਲਵਾ ਕੇ ਫਿਰ ਚੱਲਦੇ ਆ ਕੁਲਵਿੰਦਰ ਨੂੰ ਲੈਣ। ਉਹ ਫੋਨ ਆਈ ਜਾਂਦੇ ਆ ਉਹਦੇ, ਕਹਿੰਦੀ ਲੈ ਜਾਓ ਆਣ ਕੇ। ਮੈਂ ਕਿਹਾ ਵੇਟ ਕਰ, ਫੋਨ ਆਈ ਜਾਂਦੇ ਆ ਵੀ ਲੈ ਜਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਲੈ ਜਾਂਦੇ ਆ। ਮੈਂ ਲੇਟ ਆ ਤੁਰਦੇ ਤੁਰਦੇ ਯਾਰ ਕਾਫੀ ਟਾਈਮ ਹੋ ਗਿਆ ਉੱਥੋਂ ਪਟਿਆਲੇ ਤੋਂ। ਹੁਣ ਯਾਰ ਦੋਸਤ ਮਿੱਤਰ ਸੱਜਣ ਹਨਾ, ਬਹਿੰਦੇ ਖਲੋਂਦੇ ਟਾਈਮ ਲੱਗ ਗਿਆ। ਤੇ ਉਸ ਤੋਂ ਬਾਅਦ ਆਪਣਾ ਘਰੇ ਜਾ ਕੇ ਫਿਰ ਉਸ ਤੋਂ ਬਾਅਦ ਜਾਂਦੇ ਨੂੰ ਲੈਣ। ਕਿਉਂ ਜੀ ਨਹੀਂ ਲੱਗਿਆ? ਜੀ ਨਹੀਂ ਲੱਗਿਆ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਜੀ ਨਹੀਂ ਲੱਗਿਆ ਹੈਂ?
ਪੇਟ ਦਰਦ ਹੋਈ ਜਾਂਦਾ ਬਹੁਤ ਜ਼ਿਆਦਾ, ਐਮਰਜੈਂਸੀ ਕਾਰ ਖੜਾਓ, ਲੈ ਕੇ ਜਾਓ ਡਾਕਟਰ ਦੇ।
ਚਲੋ ਜੀ।
ਆਈਸਕ੍ਰੀਮ ਬਣਾਈ ਹੈ ਮੈਨੇ, ਮਤਲਬ ਬਣਾਉਣ ਦੀ ਗੱਲ ਨਹੀਂ, ਦੋ ਤਿੰਨ ਤਰ੍ਹਾਂ ਦੀਆਂ ਆਈਸਕ੍ਰੀਮਾਂ ਕਰਕੇ ਮਿਕਸ ਉਹ ਬਣਾਈ ਹੈ। ਬਣਾਈ ਤਾਂ ਨਹੀਂ, ਲਾ ਲਓ ਤੁਸੀਂ ਦੋ ਆਈਸਕ੍ਰੀਮਾਂ ਮਿਕਸ ਕਰਕੇ ਫਿਰ ਮੈंने ਆਈਸਕ੍ਰੀਮ ਬਣਾਈ ਹੈ। ਹੁਣ ਖਾ ਕੇ ਦੇਖਦੀ ਹਾਂ ਵੀ ਕਿਵੇਂ ਦੀ ਬਣੀ ਹੈ, ਕਿਉਂਕਿ ਅਲੱਗ-ਅਲੱਗ ਮਤਲਬ ਉਹ ਲੈ ਲਏ ਫਲੇਵਰ, ਸਟ੍ਰਾਬੇਰੀ ਦਾ, ਚਾਕਲੇਟ ਦਾ, ਤੇ ਹੁਣ ਦੇਖਦੇ ਹਾਂ ਕਿੱਦਾਂ ਬਣੀ ਹੈ, ਖਾ ਕੇ ਤੁਹਾਨੂੰ ਦੱਸਦੇ ਹਾਂ। ਮੇਰੇ ਜੈਕੂ, ਬਸ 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 ਬਸ, ਆ ਜਾਓ ਆ ਜਾਓ, ਓ ਹੋ ਹੋ, ਆ ਜਾਓ ਆ ਜਾਓ ਜੈਕੂ। ਹੈਲੋ, ਇਹਦੀ ਨਾ ਬਣਾ, ਬਸ ਇੱਧਰ ਹੀ ਬਣਾ। ਜੈਕੂ ਆ ਜਾਓ ਆ ਜਾਓ ਬੇਟਾ, ਆ ਜਾਓ ਆ ਜਾਓ ਆ ਜਾਓ ਮੇਰਾ ਬੱਚਾ, ਆ ਜਾਓ ਆ ਜਾਓ, ਬਸ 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 ਪੁੱਤ, ਬਸ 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 ਬਸ, ਆ ਜਾਓ ਆ ਜਾਓ, ਬਸ, ਸਿਟ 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 ਸਿਟ। ਆਇਆ ਚੱਲ ਮੇਰੇ ਕੋਲੇ, ਇੱਧਰ ਬਣਾਈ ਹੁਣ ਇੱਥੇ। ਜੈਕੀ ਆ ਜਾਓ ਆ ਜਾਓ ਆ ਜਾਓ, ਬੈਠੋ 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 ਬੈਠੋ, ਸਿਟ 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 ਸਿਟ, ਬੈਠੋ ਬੈਠੋ। ਨੋ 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 ਜੈਕੂ, ਨੋ ਨੋ ਨੋ, ਬਸ ਨੋ। ਕੀ ਹੋ ਗਿਆ ਹੈ? ਮਿਲਿਆ ਨਹੀਂ ਸੀ ਮੈਨੂੰ। ਚਲੋ ਚਲੋ ਠੀਕ ਹੈ, ਬਸ ਕਰ ਦੇ ਬੰਦ ਕਰ ਦੇ।